ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਜੋ ਸਤਿਗੁਰਾਂ ਦੀ ਬਾਣੀ ਦੀ ਆਪਾਂ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਅੱਜ ਤੀਸਰੇ ਸ਼ਬਦ ਦੀ ਵਿਆਖਿਆ ਆਪਾਂ ਸਰਵਣ ਕਰਾਂਗੇ। ਗਉੜੀ ਮਹੱਲਾ ਨੌਵਾਂ। ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੈ, ਅਹਨਿਸ ਮਗਨ ਰਹੈ ਮਾਇਆ ਮੈਂ, ਕਹੋ ਕੈਸੇ ਗੁਣ ਗਾਵੈ। ਰਹਾਉ। ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਗੁਰੂ ਤੇਗ ਬਹਾਦਰ ਮਹਾਰਾਜ ਆਮ ਮਨੁੱਖ ਦੀ ਗੱਲ ਕਰ ਰਹੇ ਹਨ ਕਿ ਉਸ ਨੂੰ ਮਾਲਕ ਦਾ ਨਾਮ ਚੇਤੇ ਨਹੀਂ ਆਉਂਦਾ। ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੈ। ਤੇ ਨਾ ਆਉਣ ਦਾ ਕਾਰਨ ਕੀ ਹੈ? ਅਹਨਿਸ ਮਗਨ ਰਹੈ ਮਾਇਆ ਮੈਂ। ਅਹਨਿਸ ਦਾ ਅਰਥ ਹੈ ਦਿਨ ਤੇ ਰਾਤ। ਮਨੁੱਖ ਕੀ ਕਰਦਾ ਹੈ? ਦਿਨ ਤੇ ਰਾਤ ਮਾਇਆ ਦੀਆਂ ਹੀ ਸੋਚਾਂ ਸੋਚਦਾ ਰਹਿੰਦਾ ਹੈ। ਤੇ ਸਤਿਗੁਰੂ ਨੇ ਬਾਣੀ ਦੇ ਰਾਹੀਂ ਸਾਨੂੰ ਬਾਰ-ਬਾਰ ਦ੍ਰਿੜ ਕਰਵਾਇਆ ਕਿ ਮਾਇਆ ਦੇ ਕਾਰਨ ਉਹ ਮਾਲਕ ਵਿਸਰ ਜਾਂਦਾ ਹੈ। ਮਾਇਆ ਮਨੋ ਨਾ ਵਿਸਰੈ, ਮੰਗੈ ਦਮਾ ਦਮ, ਸੋ ਪ੍ਰਭ ਚਿਤ ਨਾ ਆਵਈ, ਨਾਨਕ ਨਹੀਂ ਕਰਮ। ਕਿਉਂਕਿ ਬਚਪਨ ਤੋਂ ਲੈ ਕੇ ਤੇ ਜਵਾਨੀ ਤੱਕ ਬੱਚਾ ਹਰ ਰੋਜ਼ ਮਾਇਆ ਦੇ ਬਾਰੇ ਹੀ ਸੋਚਦਾ ਹੈ, ਮਾਇਆ ਦੇ ਬਾਰੇ ਹੀ ਸੁਣਦਾ ਹੈ। ਤੇ ਜਿਵੇਂ ਜਿਵੇਂ ਜਵਾਨ ਹੋਈ ਜਾਂਦਾ ਏ, ਦੁਨਿਆਵੀ ਜਿਹੜੇ ਕੰਮ ਕਾਜ ਨੇ ਉਹਨਾਂ ਦਾ ਪ੍ਰਭਾਵ ਉਹਦੇ ਮਨ ਤੇ ਪੈਣ ਲੱਗ ਜਾਂਦਾ ਏ। ਤੇ ਜਿਵੇਂ ਜਿਵੇਂ ਬੁਢਾਪੇ ਵਾਲੇ ਪਾਸੇ ਜਾਂਦਾ ਏ, ਉਹ ਮਾਇਆ ਦੀ ਜਿਹੜੀ ਪਕੜ ਹੈ ਇਹਦੇ ਮਨ ਦੇ ਉੱਪਰ ਇਸ ਤਰ੍ਹਾਂ ਬੱਝ ਜਾਂਦੀ ਹੈ, ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਸ਼ਲੋਕਾਂ ਵਿੱਚ ਸਮਝਾਇਆ ਕਿ ਮਾਇਆ ਦੀ ਪਕੜ ਇੰਨੀ ਜ਼ਿਆਦਾ ਹੋ ਜਾਂਦੀ ਹੈ ਕਿ ਜਿਵੇਂ ਇੱਕ ਕੰਧ ਦੇ ਉੱਪਰ ਕੋਈ ਚਿੱਤਰ ਵਾਹ ਦਿੱਤਾ ਜਾਵੇ ਤੇ ਉਹ ਚਿੱਤਰ ਜਿਹੜਾ ਹੈ ਹੁਣ ਕੰਧ ਤੋਂ ਵੱਖਰਾ ਨਹੀਂ ਕੀਤਾ ਜਾ ਸਕਦਾ। ਇਸੇ ਤਰ੍ਹਾਂ ਜਿਹੜਾ ਮਨ ਹੈ ਉਹ ਮਾਇਆ ਦੇ ਅੰਦਰ, ਪਦਾਰਥਾਂ ਦੇ ਅੰਦਰ ਇੰਨਾ ਜ਼ਿਆਦਾ ਖੁੱਭ ਜਾਂਦਾ ਹੈ ਕਿ ਉਹਨਾਂ ਨੂੰ ਛੱਡਣ ਵਾਸਤੇ ਤਿਆਰ ਹੀ ਨਹੀਂ ਹੁੰਦਾ। ਤੇ ਸਾਹਿਬ ਕਹਿਣ ਲੱਗੇ, ਅਹਨਿਸ ਮਗਨ ਰਹੈ ਮਾਇਆ ਮੈਂ, ਕਹੋ ਕੈਸੇ ਗੁਣ ਗਾਵੇ। ਕਹਿੰਦੇ ਹੁਣ ਮਾਲਕ ਦੇ ਗੁਣ ਗਾਵੇ ਕਿੱਦਾਂ? ਕਿਉਂਕਿ ਮਨ ਤੇ ਮਾਇਆ ਵਿੱਚ ਲੱਗਾ ਹੋਇਆ ਹੈ, ਦਿਨ ਰਾਤ ਉਹਦੀ ਬਾਬਤ ਹੀ ਸੋਚਦਾ ਰਹਿੰਦਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਨੇ, ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ, ਧੰਦਾ ਕਰਤਿਆਂ ਨਿਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਹੋਇਆ ਕੀ ਕਿ ਧੰਦਾ ਕਰਦਿਆਂ ਇਹਨੇ ਧਰਮ ਤੱਕ ਪਹੁੰਚਣਾ ਸੀ।
ਪਰ ਬੰਦਾ ਕੇਵਲ ਧੰਦੇ ਤੱਕ ਹੀ ਸੀਮਿਤ ਹੋ ਕੇ ਰਹਿ ਗਿਆ। ਧਰਮ ਨੂੰ ਇਹ ਜੀਵਨ ਵਿੱਚ ਕਮਾ ਨਾ ਸਕਿਆ, ਸੱਚ ਨਾਲ ਇਹ ਜੁੜ ਨਾ ਸਕਿਆ ਤੇ ਹੋਇਆ ਕਿ ਕੇਵਲ ਮਾਇਆ ਦਾ ਪ੍ਰਭਾਵ ਇਹਦੇ ਮਨ ਤੇ ਪਿਆ ਰਿਹਾ। ਤੇ ਮਾਇਆ ਕੇਵਲ ਪੈਸੇ ਹੀ ਨਹੀਂ, ਜਦੋਂ ਵੀ ਰੱਬ ਸਾਨੂੰ ਵਿਸਰ ਜਾਂਦਾ ਹੈ, ਉਹ ਕੋਈ ਵੀ ਕਾਰਨ ਹੋ ਸਕਦਾ ਏ, ਹੰਕਾਰ, ਹਉਮੈ, ਜਿਹਦੇ ਕਰਕੇ ਰੱਬ ਸਾਡੇ ਜੀਵਨ ਚੋਂ ਵਿਸਰ ਜਾਂਦਾ ਏ, ਉਹ ਮਾਇਆ ਦਾ ਹੀ ਰੂਪ ਹੈ। ਤੇ ਪਾਤਸ਼ਾਹ ਸਮਝਾ ਰਹੇ ਨੇ ਗੁਰੂ ਤੇਗ ਬਹਾਦਰ ਮਹਾਰਾਜ, ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੈ, ਅਹਨਿਸ ਮਗਨ ਰਹੈ ਮਾਇਆ ਮੈਂ ਕਹੋ ਕੈਸੇ ਗੁਣ ਗਾਵੈ। ਕਹਿੰਦੇ ਹੁਣ ਰੱਬ ਦੇ ਗੁਣ ਗਾਵੇ ਕਿੱਦਾਂ? ਕਿਉਂਕਿ ਖਿਆਲ ਸੰਸਾਰ ਦੇ ਪਦਾਰਥਾਂ ਦਾ ਹੈ, ਕਿਉਂਕਿ ਮਨ ਸਾਡਾ ਇੱਕ ਹੈ, ਜਾਂ ਤੇ ਉਹਦੇ ਵਿੱਚ ਰੱਬ ਵਸ ਸਕਦਾ ਏ ਤੇ ਜਾਂ ਦੁਨੀਆ ਦੇ ਪਦਾਰਥ ਵਸ ਸਕਦੇ ਨੇ। ਉਹ ਫੈਸਲਾ ਹੁਣ ਮਨੁੱਖ ਨੇ ਲੈਣਾ ਏ ਕਿ ਮੈਂ ਰੱਬ ਵਾਲੇ ਪਾਸੇ ਤੁਰਨਾ ਏ ਕਿ ਪਦਾਰਥਾਂ ਵਾਲੇ ਪਾਸੇ। ਤੇ ਦੂਸਰੇ ਬੰਦ ਵਿੱਚ ਸਤਿਗੁਰ ਕਿਰਪਾ ਕਰਦੇ ਨੇ, ਪੂਤ ਮੀਤ ਮਾਇਆ ਮਮਤਾ ਸਿਉ ਇਹ ਬਿਧ ਆਪ ਬੰਧਾਵੈ। ਕਹਿੰਦੇ ਹੁਣ ਅਸਲ ਵਿੱਚ ਮਾਇਆ ਹੈ ਕੀ ਹੈ? ਆ ਜਿਹੜਾ ਘਰ ਵਿੱਚ ਪੁੱਤਰ ਹੈ, ਮਿੱਤਰ ਨੇ, ਇਹ ਸਾਰਾ ਕੁਝ ਹੀ ਮਾਇਆ ਦੀ ਹੀ ਮਮਤਾ ਹੈ। ਕਿਉਂਕਿ ਆਪਾਂ ਪਰਿਵਾਰ ਦੇ ਨਾਲ ਜੁੜੇ ਹੋਏ ਹਾਂ, ਨਿਰੰਕਾਰ ਨਾਲ ਨਹੀਂ ਬੰਦਾ ਜੁੜਦਾ। ਜਿਹਨੂੰ ਸਤਿਗੁਰ ਨੇ ਕਿਹਾ, ਸੁਤ ਕੰਚਨ ਸਿਉ ਹੇਤ ਬੜਾਇਆ, ਸਭ ਕਿਛ ਆਪਣਾ ਰਾਮ ਪਰਾਇਆ। ਆਪਾਂ ਧੀਆਂ ਪੁੱਤਰਾਂ ਨਾਲ ਪਿਆਰ ਪਾ ਕੇ ਬਹਿ ਜਾਂਦੇ ਕਿ ਪੁੱਤ ਮੇਰਾ ਹੈ, ਭਰਾ ਮੇਰੇ ਨੇ, ਘਰ ਵਾਲੀ ਮੇਰੀ ਹੈ, ਮਾਤਾ ਪਿਤਾ ਮੇਰੇ ਨੇ। ਉਹ ਜਿਹੜੀ ਮੇਰੀ ਵਾਲੀ ਭਾਵਨਾ ਹੈ ਨਾ, ਉਹਦੇ ਕਰਕੇ ਹੀ ਬੰਦਾ ਜੀਵਨ ਦੇ ਵਿੱਚ ਖੁਆਰ ਹੈ। ਤੇ ਪਾਤਸ਼ਾਹ ਕਹਿੰਦੇ ਹੁਣ ਰੱਬ ਵਾਲੇ ਪਾਸੇ ਕਿੱਦਾਂ ਜੁੜੇ? ਪੂਤ ਮੀਤ ਮਾਇਆ ਮਮਤਾ ਸਿਉ ਇਹ ਬਿਧ ਆਪ ਬੰਧਾਵੈ। ਕਹਿੰਦੇ ਬੰਦੇ ਨੇ ਆਪਣੇ ਆਪ ਨੂੰ ਬੰਨ੍ਹਿਆ ਹੋਇਆ ਏ, ਉਹ ਛੁੱਟਣਾ ਚਾਹੁੰਦਾ ਹੈ ਪਰ ਛੁੱਟਿਆ ਨਹੀਂ ਜਾਂਦਾ। ਇਸੇ ਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮਾਰੂ ਰਾਗ ਦੇ ਅੰਦਰ ਉਦਾਹਰਨ ਦੇ ਕੇ ਸਮਝਾਇਆ ਕਿ ਜਿਵੇਂ ਇੱਕ ਸ਼ਿਕਾਰੀ ਤੋਤੇ ਨੂੰ ਫੜਦਾ ਏ ਤੇ ਤੋਤੇ ਨੂੰ ਫੜਨ ਵਾਸਤੇ ਉਹ ਇੱਕ ਬਰੀਕ ਜਿਹੀ ਡੰਡੀ ਲੈਂਦਾ ਏ, ਉਹਦੇ ਉੱਪਰ ਇੱਕ ਹੋਰ ਛੋਟੀ ਜਿਹੀ ਲੱਕੜ ਚਾੜ੍ਹੀ ਜਾਂਦੀ ਹੈ ਜਿਹੜੀ ਘੁੰਮਦੀ ਰਹਿੰਦੀ ਹੈ, ਤੇ ਜਦੋਂ ਤੋਤਾ ਉਹਦੇ ਉੱਪਰ ਆਣ ਕੇ ਬੈਠਦਾ ਏ, ਉਹ ਲੱਕੜ ਇੱਕਦਮ ਘੁੰਮ ਜਾਂਦੀ ਹੈ ਤੇ ਤੋਤਾ ਧਰਤੀ ਵਾਲੇ ਪਾਸੇ ਨੂੰ, ਹੇਠਾਂ ਵਾਲੇ ਪਾਸੇ ਨੂੰ ਲੁਮਕ ਜਾਂਦਾ ਏ। ਤੇ ਮਨ ਵਿੱਚ ਖਿਆਲ ਕੀ ਆਉਂਦਾ ਏ ਕਿ ਜੇ ਮੈਂ ਹੁਣ ਇਸ ਲੱਕੜ ਨੂੰ ਛੱਡ ਦਿੱਤਾ ਤੇ ਮੈਂ ਮਰ ਜਾਵਾਂਗਾ, ਮੇਰੀ ਮੌਤ ਹੋ ਜਾਵੇਗੀ। ਤੋਤਾ ਇਹ ਗੱਲ ਭੁੱਲ ਜਾਂਦਾ ਏ ਕਿ ਮੇਰੇ ਕੋਲ ਤੇ ਖੰਭ ਹਨ, ਜੇ ਛੱਡਾਂਗਾ ਵੀ ਤੇ ਮੈਂ ਡਿੱਗਾਂਗਾ ਨਹੀਂ, ਮੈਂ ਆਪਣੇ ਖੰਭਾਂ ਦੇ ਆਸਰੇ ਉੱਡ ਜਾਵਾਂਗਾ। ਪਰ ਮਨ ਵਿੱਚੋਂ ਭਰਮ ਬੈਠ ਜਾਂਦਾ ਏ ਕਿ ਜੇ ਮੈਂ ਲੱਕੜ ਨੂੰ ਛੱਡਤਾ ਤੇ ਮੇਰੀ ਮੌਤ ਹੋਵੇਗੀ। ਇੰਨੇ ਸਮੇਂ ਨੂੰ ਸ਼ਿਕਾਰੀ ਆਉਂਦਾ ਏ ਤੇ ਤੋਤੇ ਨੂੰ ਫੜ ਲੈਂਦਾ ਏ। ਇਹੀ ਹਾਲਤ ਬੰਦੇ ਦੀ ਹੈ, ਉਹ ਮਾਇਆ ਦੀ ਭਟਕਣਾ ਦੇ ਵਿੱਚ ਸਾਰਾ ਜੀਵਨ ਨਿਕਲ ਹੀ ਨਹੀਂ ਪਾਉਂਦਾ।
ਗੁਰੂ ਪਾਤਸ਼ਾਹ ਤੇ ਬਥੇਰਾ ਯਤਨ ਕਰਦੇ ਨੇ ਕਿ ਆ ਮੈਂ ਤੈਨੂੰ ਗੁਰਬਾਣੀ ਦੇ ਸੱਚ ਦੇ ਉਹ ਖੰਭ ਦਵਾਂ ਜਿਨ੍ਹਾਂ ਦੇ ਆਸਰੇ ਤੂੰ ਉੱਡ ਸਕੇ, ਮਾਇਆ ਤੋਂ ਉੱਪਰ ਹੋ ਸਕੇ। ਪਰ ਮਨ ਜਿਹੜਾ ਹੈ ਉਹ ਬਾਰ-ਬਾਰ ਦੁਨਿਆਵੀ ਪਦਾਰਥਾਂ ਵਾਲੇ ਪਾਸੇ ਦੌੜਦਾ ਏ। ਤੇ ਸਾਹਿਬ ਕਹਿੰਦੇ, ਪੂਤ ਮੀਤ ਮਾਇਆ ਮਮਤਾ ਸਿਉ ਇਹ ਬਿਧ ਆਪ ਮੰਧਾਵੈ, ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜਗ ਦੇਖ ਤਾਸ ਉਠ ਧਾਵੈ। ਕਹਿੰਦੇ ਭਲਿਆ ਜਿਹੜਾ ਜਗਤ ਹੈ ਨਾ, ਇਹ ਮ੍ਰਿਗ ਤ੍ਰਿਸ਼ਨਾ ਦੀ ਤਰ੍ਹਾਂ ਝੂਠਾ ਹੈ। ਅਕਸਰ ਆਪਾਂ ਦੇਖਦੇ ਹਾਂ ਗਰਮੀਆਂ ਦੇ ਦਿਨਾਂ ਅੰਦਰ ਜੂਨ ਜੁਲਾਈ ਦੇ ਵਿੱਚ ਜਦੋਂ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ ਤੇ ਦੂਰ ਸੜਕ ਤੇ ਇੰਜ ਪਤਾ ਮਹਿਸੂਸ ਹੁੰਦਾ ਹੈ ਕਿ ਜਿਵੇਂ ਪਾਣੀ ਹੋਵੇ। ਉਹ ਕੇਵਲ ਸਾਡੀਆਂ ਅੱਖਾਂ ਦਾ ਧੋਖਾ ਹੈ। ਮਾਰੂਥਲਾਂ ਦੇ ਅੰਦਰ ਜਦੋਂ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ ਤੇ ਰੇਤ ਚਮਕਦੀ ਹੈ, ਹਿਰਨ ਨੂੰ ਦੂਰੋਂ ਇੰਜ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਇੱਥੇ ਪਾਣੀ ਦਾ ਕੋਈ ਸੋਮਾ ਹੋਵੇ, ਤੇ ਉਹ ਪਿਆਸ ਦਾ ਮਾਰਿਆ ਜਦੋਂ ਉਸ ਸੋਮੇ ਵੱਲ ਦੌੜ ਕੇ ਜਾਂਦਾ ਹੈ, ਪਰ ਉੱਥੇ ਜਾ ਕੇ ਪਤਾ ਚੱਲਦਾ ਹੈ ਪਾਣੀ ਹੋਰ ਦੂਰ ਪ੍ਰਤੀਤ ਹੋ ਰਿਹਾ ਹੈ। ਇਸੇ ਆਸ ਦੇ ਵਿੱਚ ਕਿ ਪਾਣੀ ਮਿਲੇਗਾ, ਉਹ ਭਟਕਦਾ ਭਟਕਦਾ ਹੀ ਚੜ੍ਹਾਈ ਕਰ ਜਾਂਦਾ ਹੈ। ਸਤਿਗੁਰੂ ਕਹਿੰਦੇ ਇਹੀ ਹਾਲਤ ਬੰਦੇ ਦੀ ਹੈ। ਉਹ ਸੋਚਦਾ ਹੈ ਮਾਇਆ ਇਕੱਠੀ ਕਰ ਲਵਾਂ, ਸੁੱਖ ਮਿਲ ਜਾਵੇਗਾ, ਪਦਾਰਥ ਇਕੱਠੇ ਕਰ ਲਵਾਂ, ਸੁੱਖ ਮਿਲ ਜਾਵੇਗਾ। ਇਸੇ ਨੂੰ ਭਾਈ ਗੁਰਦਾਸ ਜੀ ਨੇ ਸਮਝਾਇਆ ਕਿ ਭਲਿਆ ਇੱਕ ਗੱਲ ਦਾ ਚੇਤਾ ਰੱਖ, ਤੂੰ ਜਿੰਨਾ ਮਰਜ਼ੀ ਆਪਣੇ ਵੱਲੋਂ ਇਕੱਠਾ ਕਰ ਲਾ, ਪਰ ਅੰਤ ਨੂੰ ਤੇਰੇ ਪੱਲੇ ਕੁਝ ਨਹੀਂ ਪੈਣਾ, ਕਿਉਂਕਿ ਪਦਾਰਥ ਕਿਸੇ ਨਾਲ ਵੀ ਨਹੀਂ ਨਿਭਦੇ। ਉਦਾਹਰਨ ਦੇ ਕੇ ਸਮਝਾਇਆ, ਜੈਸੇ ਮਧ ਮਾਖੀ ਸੀਚ ਸੀਚ ਕੇ ਇਕੱਤਰ ਕਰੈ, ਹਰੈ ਮਧੂ ਆਏ ਤਾਂ ਕਿ ਮੁਖ ਛਾਰ ਡਾਰ ਕੈ। ਸ਼ਹਿਦ ਵਾਲੀਆਂ ਮੱਖੀਆਂ ਆਪਣੇ ਵਾਸਤੇ ਸ਼ਹਿਦ ਇਕੱਠਾ ਕਰਦੀਆਂ ਨੇ, ਪਰ ਬੰਦਾ ਆਉਂਦਾ ਏ ਉਹਨਾਂ ਨੂੰ ਉਡਾ ਕੇ ਤੇ ਸਾਰਾ ਸ਼ਹਿਦ ਆਪ ਚੋ ਕੇ ਲੈ ਜਾਂਦਾ ਏ। ਇਸੇ ਤਰ੍ਹਾਂ ਗਾਂ ਆਪਣੇ ਵੱਛੇ ਵਾਸਤੇ ਦੁੱਧ ਇਕੱਠਾ ਕਰਦੀ ਏ, ਪਰ ਗਵਾਲਾ ਆਉਂਦਾ ਏ, ਵੱਛੇ ਨੂੰ ਪਰੇ ਕਰਕੇ ਸਾਰਾ ਦੁੱਧ ਆਪ ਚੋ ਕੇ ਲੈ ਜਾਂਦਾ ਏ। ਭਾਈ ਗੁਰਦਾਸ ਜੀ ਨੇ ਤੀਸਰੀ ਉਦਾਹਰਨ ਦਿੱਤੀ ਕਿ ਚੂਹਾ ਆਪਣੇ ਰਹਿਣ ਵਾਸਤੇ ਖੁੱਡ ਬਣਾਉਂਦਾ ਏ, ਪਰ ਸੱਪ ਆਉਂਦਾ ਏ, ਚੂਹੇ ਨੂੰ ਮਾਰ ਕੇ ਖਾ ਜਾਂਦਾ ਏ, ਨਾਲੇ ਉਹਦੀ ਖੁੱਡ ਨੱਪ ਲੈਂਦਾ ਏ। ਕਹਿੰਦੇ ਇਸੇ ਤਰ੍ਹਾਂ ਬੰਦਾ ਸਾਰਾ ਜੀਵਨ ਮਾਇਆ ਮਾਇਆ ਕਰਦਾ ਰਹਿੰਦਾ ਏ, ਮਾਇਆ ਜੋੜਦਾ ਰਹਿੰਦਾ ਏ, ਪਰ ਅੰਤ ਸਮੇਂ ਛਾਡ ਚਲੇ ਦੂ ਘਰ ਝਾਰ ਕੈ, ਅੰਤ ਨੂੰ ਦੋਵੇਂ ਹੱਥ ਖਾਲੀ ਕਰਕੇ ਸੰਸਾਰ ਤੋਂ ਤੁਰ ਜਾਂਦਾ ਏ। ਇਹੀ ਸੰਸਾਰ ਦੀ ਅਸਲੀਅਤ ਹੈ। ਤੇ ਪਾਤਸ਼ਾਹ ਕਹਿੰਦੇ ਦੇਖ, ਜੇ ਆਨੰਦ ਮਾਣਨਾ ਚਾਹੁੰਦਾ ਏ ਤੇ ਮਾਨਸਿਕ ਤੌਰ ਤੇ ਇਹਨਾਂ ਪਦਾਰਥਾਂ ਦੀ ਪਕੜ ਚੋਂ ਬਾਹਰ ਨਿਕਲਣ ਦਾ ਯਤਨ ਕਰ, ਕਿਉਂਕਿ ਅੱਜ ਆਪਾਂ ਕਿਉਂ ਇੰਨੇ ਜ਼ਿਆਦਾ ਦੁਖੀ ਹਾਂ? ਕਿਉਂਕਿ ਬੰਦੇ ਦੇ ਅੰਦਰ ਪਦਾਰਥਾਂ ਵਾਲੀ ਪਕੜ ਬਹੁਤ ਵੱਧ ਗਈ।
ਹਰੇਕ ਚਾਹੁੰਦਾ ਹੈ ਕਿ ਮੇਰੇ ਰਹਿਣ ਵਾਸਤੇ ਵੱਡੀ ਕੋਠੀ ਹੋਵੇ, ਆਉਣ ਜਾਣ ਵਾਸਤੇ ਵੱਡੀ ਗੱਡੀ ਹੋਵੇ, ਦਿਖਾਵੇ ਵਾਸਤੇ ਮੇਰੇ ਕੋਲ ਸਭ ਤੋਂ ਵਧੀਆ ਪਦਾਰਥ ਹੋਣ। ਪਰ ਪਾਤਸ਼ਾਹ ਕਹਿੰਦੇ ਇਹਨਾਂ ਨੇ ਕੀ ਕਰਨਾ ਏ, ਤੈਨੂੰ ਆਤਮਿਕ ਤੌਰ ਤੇ ਹੀ ਬੰਧਨ ਪਾ ਦੇਣੇ ਨੇ ਤੇ ਬੰਧਨਾਂ ਦੇ ਕਰਕੇ ਹੀ ਬੰਦਾ ਦੁਖੀ ਹੈ। ਅਖੀਰ ਤੇ ਸਤਿਗੁਰਾਂ ਨੇ ਸਮਝਾਇਆ, ਭੁਗਤ ਮੁਕਤ ਕਾ ਕਾਰਨ ਸੁਆਮੀ ਮੂੜ ਤਾਹਿ ਬਿਸਰਾਵੈ। ਕਹਿੰਦੇ ਜਿਹੜਾ ਮਾਲਕ ਇਹਨੂੰ ਸਾਰੇ ਬੰਧਨਾਂ ਤੋਂ ਮੁਕਤ ਕਰਨ ਵਾਲਾ ਹੈ, ਭਗਤੀ ਦੀ ਦਾਤ ਦੇਣ ਵਾਲਾ ਹੈ, ਮੂੜ ਤਾਹਿ ਬਿਸਰਾਵੈ। ਕਹਿੰਦੇ ਮੂਰਖ ਕੀ ਕਰਦਾ, ਉਸ ਰੱਬ ਨੂੰ ਵਿਸਾਰ ਦਿੰਦਾ ਹੈ। ਰੱਬ ਨਹੀਂ ਇਹਦੇ ਚੇਤੇ ਵਿੱਚ ਆਉਂਦਾ, ਬਾਕੀ ਸਾਰਾ ਕੁਝ ਸਾਡੇ ਚੇਤੇ ਵਿੱਚ ਹੈ। ਦੁਨੀਆ ਦੇ ਪਦਾਰਥ ਆਪਾਂ ਸਵਾਸ ਸਵਾਸ ਚੇਤੇ ਕਰਦੇ ਹਾਂ, ਪਰ ਜਿਹੜਾ ਮਾਲਕ ਸਾਰੇ ਸੁੱਖ ਦੇਣ ਵਾਲਾ ਹੈ। ਹੁਣ ਪਾਤਸ਼ਾਹ ਦੀ ਬਾਣੀ ਦਾ ਫੈਸਲਾ ਹੈ ਕਿ ਸੁੱਖ ਨਾਹੀ ਬਹੁਤੇ ਧਨ ਖਾਟੇ, ਤੂੰ ਬਹੁਤੀ ਮਾਇਆ ਵੀ ਕਮਾ ਲਈ, ਉਹਦੇ ਨਾਲ ਵੀ ਸੁੱਖ ਨਹੀਂ। ਸੁੱਖ ਨਾਹੀ ਪੇਖੇ ਨ੍ਰਿਤ ਨਾਟੇ, ਕੋਈ ਨਾਚ ਗਾਣੇ ਦੇਖ ਲੇ, ਉਹਦੇ ਨਾਲ ਵੀ ਸਦੀਵ ਕਾਲ ਦਾ ਸੁੱਖ ਨਹੀਂ। ਸੁੱਖ ਨਾਹੀ ਬਹੁ ਦੇਸ਼ ਭਰਮਾਏ, ਤੂੰ ਦੇਸ਼ ਛੱਡ ਕੇ ਵਿਦੇਸ਼ ਚਲਿਆ ਜਾਵੇਂ, ਉੱਥੇ ਜਾ ਕੇ ਵੀ ਸੁੱਖ ਨਹੀਂ ਮਿਲਣਾ। ਸਰਬ ਸੁਖਾ ਹਰ ਹਰ ਗੁਣ ਗਾਏ, ਭਲਿਆ ਸਾਰੇ ਸੁੱਖ ਕਿੱਥੇ ਨੇ? ਰੱਬ ਦੀ ਯਾਦ ਅੰਦਰ। ਜਨ ਨਾਨਕ ਕੋਟਨ ਮੈਂ ਕੋ ਭਜਨ ਰਾਮ ਕੋ ਪਾਵੈ। ਪਰ ਪਾਤਸ਼ਾਹ ਕਹਿੰਦੇ ਕਰੋੜਾਂ ਚੋਂ ਕੋਈ ਇੱਕ ਅੱਧਾ ਵਿਰਲਾ ਹੈ ਜਿਹਦੇ ਹਿਰਦੇ ਵਿੱਚ ਸੱਚਮੁੱਚ ਹੀ ਰੱਬ ਦੀ ਯਾਦ ਵਸ ਜਾਂਦੀ ਹੈ। ਤੇ ਜਦੋਂ ਸਿੱਖ ਅੰਮ੍ਰਿਤ ਵੇਲੇ ਜਪਜੀ ਦੀ ਬਾਣੀ ਪੜ੍ਹਦਾ ਹੈ ਤੇ ਦੋ ਵਾਰੀ ਗੁਰੂ ਕੋਲੋਂ ਇਹ ਦਾਤ ਮੰਗਦੇ ਆ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਕਿ ਮਾਲਕਾ ਕਿਰਪਾ ਕਰੀਂ, ਉਹ ਪ੍ਰਮਾਤਮਾ ਸਾਨੂੰ ਨਾ ਵਿਸਰੇ। ਗੁਰੂ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰਨ ਕਿ ਜਿੱਥੇ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਉਣਾ ਹੈ, ਉੱਥੇ ਘੱਟੋ ਘੱਟ ਸਤਿਗੁਰਾਂ ਦੀ ਬਾਣੀ ਨੂੰ ਇੱਕ ਵਾਰੀ ਆਪ ਸਮਝੀਏ, ਧੀਆਂ ਪੁੱਤਰਾਂ।